ਜਿਹੜਾ ਪੁਤਲਾ ਜਿਹੜਾ ਫੂਕਿਆ ਗਿਆ ਤੁਹਾਡੇ ਵੱਲੋਂ ਜੀ?
ਇਹ ਅੱਜ ਜਿਹੜਾ ਪੁਤਲਾ ਫੂਕਿਆ, ਇਹ ਸਰਦਾਰ ਡੱਲੇਵਾਲ ਦਾ ਜਿਹੜਾ ਮਰਨ ਵਰਤ ਤੇ ਬੈਠਾ ਤੇ ਸਰਕਾਰ ਕੋਈ ਗੱਲਬਾਤ ਨਹੀਂ ਕਰਦੀ, ਉਹਦੇ ਵਿਰੋਧ ਵਿੱਚ ਅਸੀਂ ਜਿਹੜਾ ਇਹ ਜਿਹੜੇ ਪੁਤਲੇ ਸਾੜ ਰਹੇ ਹਾਂ ਅੱਜ ਪਿੰਡ ਪਿੰਡ ਦੇ ਵਿੱਚ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹ ਬੋਲਦੀਆਂ ਵੀ ਨਹੀਂ ਤੇ ਗੂੰਗੀਆਂ ਵੀ ਨੇ, ਕਿਉਂਕਿ ਉਹਨਾਂ ਨੂੰ ਸੁਣਾਈ ਨਹੀਂ ਦਿੰਦਾ, ਨਾ ਉਹਨਾਂ ਨੂੰ ਦੀਦਾ, ਅੰਨ੍ਹੀਆਂ ਵੀ ਹੈਗੀਆਂ ਨੇ। ਇਸ ਕਰਕੇ ਅੱਜ ਅਸੀਂ ਪਿੰਡ ਪਿੰਡ ਦੇ ਵਿੱਚ ਬਹੁਤ ਜਗ੍ਹਾ ਦੇ ਉੱਤੇ ਜਿਹੜੇ ਆ ਸਰਕਾਰ ਦਾ ਵਿਰੋਧ ਕਰ ਰਹੇ ਹਾਂ, ਸੈਂਟਰ ਸਰਕਾਰ ਦਾ ਵੀ ਤੇ ਪੰਜਾਬ ਸਰਕਾਰ ਦਾ ਵੀ, ਕਿਉਂਕਿ ਕਮ ਸੇ ਕਮ ਇੱਕ ਸਾਲ ਹੋ ਚੱਲਿਆ ਧਰਨਾ ਲੱਗੇ ਨੂੰ, ਅਜੇ ਤੱਕ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਅਜੇ ਤੱਕ ਡੱਲੇਵਾਲ ਸਾਹਿਬ ਦਾ ਪਤਾ ਲੈਣ ਵਾਸਤੇ ਨਹੀਂ ਗਿਆ। ਇਸ ਕਰਕੇ ਸਾਡੀਆਂ ਸਰਕਾਰਾਂ ਸਿਰਫ ਵੋਟਾਂ ਵਾਸਤੇ ਨੇ। ਸਰਕਾਰ ਜਿਹੜੀ ਆ, ਜਦੋਂ ਸਰਕਾਰ ਬਣ ਜਾਂਦੀ ਆ, ਉਦੋਂ ਉਹਨਾਂ ਨੂੰ ਕਿਸਾਨਾਂ ਦਾ, ਮਜ਼ਦੂਰਾਂ ਦਾ ਤੇ ਗਰੀਬ ਵਰਗ ਦਾ ਜਿਹੜਾ ਉਹ ਚੇਤਾ ਭੁੱਲ ਜਾਂਦਾ ਹੈ। ਅਸੀਂ ਇਸ ਕਰਕੇ ਅੱਜ ਜਿਹੜਾ ਇਹਨਾਂ ਦਾ ਪੁਤਲਾ ਫੂਕ ਰਹੇ ਹਾਂ ਕਿ ਇਹ ਲੋਕ ਸਰਕਾਰ ਜਿਹੜੀ ਹੈ ਜਾਗ ਜੇ, ਕਿਉਂਕਿ ਪਹਿਲਾਂ ਬਾਨਵੇਂ ਸੀ ਜਾਂ ਦੁਬਾਰਾ ਜਦੋਂ ਵੋਟਾਂ ਹੋਈਆਂ ਚੁਰਾਨਵੇਂ ਹੋ ਗਿਆ, ਪਰ ਭੋਰਾ ਮਾਸਾ ਕੋਈ ਵੀ ਸ਼ਰਮ ਨਹੀਂ ਕਿ ਕਿਸੇ ਦਾ ਕੋਈ ਪਤਾ ਲੈ ਲਈਏ ਜਾਂ ਕੁਝ ਕਰ ਲਈਏ। ਡੱਲੇਵਾਲ ਸਾਹਿਬ ਦਾ ਪਤਾ ਲੈਣ ਵਾਸਤੇ ਜਾਂਦੇ ਜਿਹੜੇ ਪੁਲਿਸ ਦੇ ਨੇ ਅਧਿਕਾਰੀ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਆ, ਇਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਵੀ ਸਾਡੀ ਕੋਈ ਜ਼ਿੰਮੇਵਾਰੀ ਆ। ਸਰਕਾਰਾਂ ਜਿਹੜੀਆਂ ਨੇ, ਜਿਹੜੇ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਹਾਂ, ਉਹ ਲੁਕਵੇਂ ਤੌਰ ਤੇ ਜਿਹੜੇ ਆ ਉਹ ਚਾਲੂ ਕਰ ਰਹੀਆਂ ਨੇ। ਜਿੱਦਾਂ ਕਿ ਮੰਡੀ ਬੋਰਡ ਜਿਹੜੀ ਆ, ਮੰਡੀ ਦਾ ਜਿਹੜਾ ਹੈਗਾ ਉਹਨਾਂ ਫਿਰ ਲਾਗੂ ਕਰਤਾ ਕਿ ਪ੍ਰਾਈਵੇਟ ਮੰਡੀ ਸਰਕਾਰੀ ਮੰਡੀ ਦੇ ਨਾਲ ਨਾਲ ਪ੍ਰਾਈਵੇਟ ਮੰਡੀ ਹੋਏਗੀ। ਜਦੋਂ ਪ੍ਰਾਈਵੇਟ ਮੰਡੀ ਹੋਈ, ਜਦੋਂ ਕਿਸਾਨ ਸਾਡੇ ਨੂੰ ਸੌ ਜਾਂ ਡੇਢ ਸੌ ਜਾਂ ਦੋ ਸੌ ਰੁਪਈਆ ਵੱਧ ਮਿਲਿਆ, ਤੇ ਉਦੋਂ ਉਹਨੇ ਸਰਕਾਰੀ ਮੰਡੀ ਵੱਲ ਨਹੀਂ ਜਾਣਾ। ਜੰਮੂ ਹਿਮਾਚਲ ਦੀ ਹਾਲਤ ਵੇਖ ਲਓ, ਪਹਿਲਾਂ ਸਭ ਤੋਂ ਜ਼ਿਆਦਾ ਇਹਨਾਂ ਨੇ ਲਿਆ ਉਹਦਾ ਰੇਟ ਜ਼ਿਆਦਾ ਸਿਆਂ ਦਾ, ਤੇ ਹੁਣ ਜੇ ਪ੍ਰਾਈਵੇਟ ਮੰਡੀ ਦੀ ਗੱਲ ਆ ਰਹੀ ਆ, ਜਾਂ ਕਣਕ ਦਾ ਵੇਖ ਲਓ ਬੱਤੀ ਸੌ ਰੁਪਈਆ ਰੇਟ ਆ, ਕੱਲ੍ਹ ਦਾ ਰੇਟ ਬੱਤੀ ਸੌ ਰੁਪਈਆ, ਜਦ ਕਿ ਸਾਡੇ ਕੋਲੋਂ ਇਹਨਾਂ ਨੇ ਬਾਈ ਸੌ ਨੂੰ ਖਰੀਦਿਆ। ਤੇ ਇਸ ਕਰਕੇ ਜਿਹੜੇ ਲੋਕ ਨੇ, ਅਸੀਂ ਲੋਕਾਂ ਨੂੰ ਜਗਾਉਣਾ ਚਾਹੁੰਦੇ ਆ ਕਿ ਜਾਗ ਜਾਓ, ਨਹੀਂ ਤੇ ਸਾਰਿਆਂ ਵਾਸਤੇ ਕੁਹਾੜਾ ਚੱਲੇਗਾ। ਮੈਂ ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਤੁਹਾਡੇ ਜੋਨ ਵੱਲੋਂ ਪੁਤਲਾ ਸਾੜਿਆ ਗਿਆ, ਕਿਹੜੇ ਸਬੰਧ ਚ ਸਾੜਿਆ ਗਿਆ ਜੀ?
ਅੱਜ ਪਿੰਡ ਤਲਵੰਡੀ ਸੋਭਾ ਸਿੰਘ ਅੱਜ ਦਸ ਤਰੀਕ ਨੂੰ ਸਾਨੂੰ ਜਿਹੜਾ ਦੋ ਫੋਰਮਾਂ ਵੱਲੋਂ ਸੱਦਾ ਆਇਆ ਸੀ ਡੱਲੇਵਾਲ ਦੀ ਸਟੇਜ ਤੋਂ, ਉਹਦੇ ਸੰਬੰਧ ਵਿੱਚ ਮੋਦੀ ਦੇ ਅਰਥੀ ਫੂਕ ਮੋਦੀ ਦੇ ਅਰਥੀ ਫੂਕ ਮ- ਮੁਜ਼ਾਹਰੇ ਇਹ, ਪੁਤਲੇ ਫੂਕੇ ਗਏ ਆ, ਕਿਉਂਕਿ ਅੱਜ ਤੱਕ ਇਹ ਅੰਨ੍ਹੀ ਬੋਲੀ ਸਰਕਾਰ ਨੇ ਇੱਕ ਵਾਰੀ ਵੀ ਕਿਸਾਨਾਂ ਨਾਲ ਗੱਲਬਾਤ ਕਰਨ ਤੇ ਨਹੀਂ ਉਤਰੀ, ਕਿਉਂਕਿ ਸਰਕਾਰ ਅੱਜ ਪੰਤਾਲੀ ਦਿਨ ਹੋ ਗਏ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਹਾਂ, ਪਰ ਕੋਈ ਮਾੜੀ ਮੋਟੀ ਸੁਣਵਾਈ ਨਹੀਂ ਸਾਡੀ ਕਿਸਾਨਾਂ ਦੀ ਹੋਈ ਵੀ ਕਿ ਅਸੀਂ ਹਾਰ ਨਾਰਾ ਮਾਰਦੇ, ਨਾ ਮਾਨ ਸਰਕਾਰ ਆਈ ਆ ਇਹਨਾਂ ਦਾ ਪਤਾ ਲੈਣ ਤੇ ਨਾ ਮੋਦੀ ਸਰਕਾਰ ਦਾ ਕੋਈ ਖਾਸ ਚੰਗਾ ਨੁਮਾਇੰਦਾ ਕੋਈ ਆਇਆ, ਕਿਉਂਕਿ ਅੱਜ ਕਣਕ ਦਾ ਰੇਟ ਪੈਂਤੀ ਸੌ ਰੁਪਈਆ ਹੋ ਗਿਆ ਤੇ ਇਹ ਲੋਕ ਜਿਹੜੇ ਆ ਨਾ, ਇਹ ਭਲੀ ਭਾਂਤ ਜਾਣਦੇ ਆ ਵੀ ਜਿੰਨੇ ਮਰਜ਼ੀ ਰੇਟ ਵਧੀ ਜਾਣ, ਜੋ ਮਰਜ਼ੀ ਹੋ ਹੋਈ ਜਾਵੇ, ਪਰ ਅਸੀਂ ਇਹਨਾਂ ਸਰਕਾਰਾਂ ਨੂੰ ਸਾਡਾ ਅਸਰ ਕੋਈ ਨਹੀਂ ਗਾ। ਪਰ ਅਸੀਂ ਜਿੰਨਾ ਚਿਰ ਜਿੰਦ ਜਾਨ ਰਹੀ, ਅਸੀਂ ਓਨਾ ਚਿਰ ਆਪਦਾ ਜ਼ੋਰ ਲਾ ਕੇ, ਤਨੋਂ ਮਨ ਜ਼ੋਰ ਲਾ ਕੇ, ਸਾਰੀਆਂ ਜਥੇਬੰਦੀਆਂ ਵੱਧ ਤੋਂ ਵੱਧ ਜ਼ੋਰ ਲਾ ਕੇ ਤੇ ਦਿੱਲੀ ਤੱਕ ਪੈਰਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਆਪਣਾ ਕੀ ਮਸਲਾ ਜਿਹੜਾ ਪੁਤਲਾ ਫੂਕਿਆ ਗਿਆ ਹੈ?
ਰਾਜਵੀਰ ਸਿੰਘ। ਮਸਲਾ ਵੀ ਸਾਨੂੰ ਲਗਭਗ ਦਸ ਮਹੀਨੇ, ਗਿਆਰਾਂ ਮਹੀਨੇ ਹੋਣ ਵਾਲੇ ਤੇਰਾਂ ਤਰੀਕ ਨੂੰ ਬਾਰਡਰ ਤੇ ਬੈਠੇ ਨੂੰ, ਖਨੌਰੀ ਦੇ ਸ਼ੰਭੂ ਦੇ ਬਾਰਡਰ ਤੇ ਬੈਠੇ ਨੂੰ, ਪਰ ਜਿਹੜੀ ਸਰਕਾਰ ਆ ਸਾਡੀਆਂ ਮੰਗਾਂ ਵੱਲੇ ਬਿਲਕੁਲ ਨਹੀਂ ਧਿਆਨ ਦੇ ਰਹੀ, ਕਿਉਂਕਿ ਜਿਹੜੀਆਂ ਮੰਗਾਂ ਸਰਕਾਰ ਨੇ ਸਾਡੀਆਂ ਦੋ ਹਜ਼ਾਰ ਵੀਹ ਅੰਦੋਲਨ 'ਚ ਮੰਨੀਆਂ ਹੀ ਸੀ, ਉਹੀ ਮੰਗਾਂ ਅਸੀਂ ਦੁਬਾਰਾ ਲਾਗੂ ਕਰਵਾਉਣੀਆਂ ਚਾਹੁੰਦੇ ਹਾਂ।
ਇੱਕ।
ਜਿਸ ਤਰ੍ਹਾਂ ਐਮ ਐਸ ਪੀ ਦੀ ਗਰੰਟੀ ਆ, ਬਿਜਲੀ ਸੋਧ ਬਿੱਲ ਆ, ਪਰਾਲੀ ਦਾ ਮਸਲਾ ਵਾ, ਲਖੀਮਪੁਰ ਖੀਰੀ ਦੇ ਕਿਸਾਨਾਂ ਦੀ ਸ਼ਹੀਦੀ ਦਾ ਮਸਲਾ। ਪਰ ਇਹ ਮੰਗਾਂ ਸਾਡੇ ਨਾਲ ਉਦੋਂ ਨੇ ਸਰਕਾਰ ਨੇ ਵਾਅਦਾ ਕੀਤਾ ਹੈ, ਉਹ ਮੰਗੀਆਂ ਨਹੀਂ, ਮੰਨੀਆਂ ਨਹੀਂ ਸਾਡੀਆਂ ਮੰਗਾਂ। ਇਹਨਾਂ ਮੰਗਾਂ ਨੂੰ ਦੁਬਾਰਾ ਅਸੀਂ ਲਾਗੂ ਕਰਵਾਉਣ ਤੇ ਸਾਨੂੰ ਅਜੇ ਗਿਆਰਾਂ ਮਹੀਨੇ ਲਗਭਗ ਹੋ ਗਏ ਖਨੌਰੀ 'ਚ ਬੈਠਿਆਂ ਨੂੰ, ਪਰ ਸਰਕਾਰ ਸਾਡੀ ਜਿਹੜੀ ਇਹ ਗੱਲਬਾਤ ਹੈ ਉਹ ਸੁਣ ਨਹੀਂ ਰਹੀ। ਜੋ ਸਾਡਾ ਨਹੀਂ ਦਿਲ ਕਰਦਾ ਵੀ ਜਿਹੜਾ ਏਡੇ ਵੱਡੇ ਲੋਕਤੰਤਰ ਦਾ ਪ੍ਰਧਾਨ ਮੰਤਰੀ ਹੈ ਉਹਦੇ ਪੁਤਲੇ ਫੂਕੀਏ, ਪਰ ਸਾਨੂੰ ਇਹ ਜਿਹਾ ਕੰਮ ਮਜਬੂਰੀ ਕਰਨਾ, ਇਸ ਕਰਕੇ ਅਸੀਂ ਉਹਦੇ ਸਾਡੀ ਨਾ ਗੱਲ ਸੁਣਨ ਕਰਕੇ ਤੇ ਅਸੀਂ ਉਹਦੇ ਅੱਜ ਪੁ- ਪੁਤਲੇ ਦਸ ਤਰੀਕ ਦੇ ਸਾਰੇ ਬਾਰਾਂ ਹਜ਼ਾਰ ਦੇ ਪਿੰਡਾਂ ਵਿੱਚ ਪੰਜਾਬ ਦੇ ਵਿੱਚ ਤੇ ਬਾਕੀ ਦੇਸ਼ ਦੇ ਬਾਹਰੇ ਦੇਸ਼ਾਂ ਵਿੱਚ ਪੁਤਲੇ ਫੂਕੇ ਜਾ ਰਹੇ ਹਨ ਜੀ। ਧੰਨਵਾਦ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।